ਹਾਂਜੀ ਕੀ ਹਾਲ ਚਾਲ ਨੇ ਵੀਰ ਲੈ ਕੇ ਆਇਆ 2025 ਦੀ ਬਾਜੀ ਇੱਕ 12 ਤਰੀਕ ਦੀ ਇਹ ਗਰੁੱਪ ਵਾਲੀ ਬਾਜੀ ਆ 2200 ਰੁਪਿਆ ਐਂਟਰੀ ਆ 85 ਕੂਤਰ ਛੁੱਟੇ ਨੇ ਇਹਦੇ ਵਿੱਚ ਤੇ ਕੂਤਰ ਵੀ ਸਾਰੇ ਟੌਪ ਤੋਂ ਟੌਪ ਆਏ ਨੇ ਬਹੁਤ ਚੰਗੀ ਬਾਜੀ ਹੁੰਦੀ ਆ ਇਹਨਾਂ ਦੀ ਸਾਰੇ ਗਰੁੱਪ ਨੂੰ ਬਹੁਤ ਘੈਂਟ ਬਾਜੂਂ ਕਰਾਉਂਦੇ ਨੇ ਤੇ ਵੀਰੋ ਨੇ ਇਹ ਤੀਜੀ ਬਾਜੀ ਆ ਦੋ ਬਾਜੀਆਂ ਹੋ ਚੁੱਕੀਆਂ ਨੇ ਤੇ ਤੀਜੀ ਬਾਜੀ ਜੀ ਹੁੱਟ ਰਹੀ ਆ ਤੇ ਦੋ ਰਹਿ ਬਾਜੀਆਂ ਰਹਿਗੀਆਂ ਨੇ ਬਾਕੀ ਆਪਣਾ ਚੈਨਲ ਤੇ ਵੀਡੀਓ ਆਉਂਦੀ ਰਹਿੰਦੀ ਆ ਤੇ ਆਪਣਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰਨਾ ਤੇ ਬਾਕੀ ਤੁਹਾਡੇ ਛੋਟੇ ਵੱਡੇ ਭਰਾਵਾਂ ਦੇ ਕਰਕੇ ਹੀ ਮੇਰਾ ਚੈਨਲ ਗਾਹ ਸਬਸਕ੍ਰਾਈਬ ਹੋਣਾ ਵਾ ਤੇ ਵੀਰੂਣਾ ਜਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਤੇ ਲਾਈਕ ਵੀ ਕਰਿਆ ਕਰੋ ਤੇ ਆਪਾਂ ਨੂੰ ਜਰੂਰ ਫੋਲੋ ਕਰੋ ਫੇਸਬੁੱਕ ਦੇ ਉੱਤੇ ਵੀ ਤੇ YouTube ਦੇ ਉੱਤੇ ਵੀ ਬਾਕੀ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਾਵਾਂਗੇ ਟਾਈਮ ਟੂ ਟਾਕ